ਦੇਖੋ, ਬਿਜ਼ਨਸ ਕੋਈ ਵੀ ਆ, ਉਹਦੇ ਵਿੱਚ ਜਿਹੜਾ ਝੂਠ ਆ ਬਹੁਤ ਜ਼ਿਆਦਾ ਚੱਲਦਾ ਆ। ਲੋਕੀ ਆਪਣੇ ਬਿਜ਼ਨਸ ਦੇ ਵਿੱਚ ਚਾਰ ਪੈਸੇ ਕਮਾਉਣ ਲਈ ਝੂਠ ਆ ਜਿਹੜਾ ਬਹੁਤ ਜ਼ਿਆਦਾ ਬੋਲਦੇ ਨੇ। ਫਿਰ ਚਾਹੇ ਮੁਰਗੀ ਫਾਰਮ ਦਾ ਕੰਮ ਆ, ਫਿਰ ਚਾਹੇ ਕੋਈ ਹੋਰ ਬਿਜ਼ਨਸ ਆ, ਹਰੇਕ ਬਿਜ਼ਨਸ ਦੇ ਵਿੱਚ ਆ ਜਿਹੜਾ ਲੋਕੀ ਝੂਠ ਬਹੁਤ ਬੋਲਦੇ ਨੇ ਸਿਰਫ ਚਾਰ ਪੈਸੇ ਕਮਾਉਣ ਦੇ ਮਾਰੇ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਮੁਰਗੀ ਫਾਰਮ ਦਾ ਬਿਜ਼ਨਸ ਆ, ਇਹਦੇ ਵਿੱਚ ਝੂਠ ਕਿਵੇਂ ਚੱਲਦਾ ਆ, ਬੇਈਮਾਨੀ ਕਿਵੇਂ ਚੱਲਦੀ ਆ। ਆਪਾਂ ਜਦੋਂ ਕਿਸੇ ਤੋਂ ਚੂਚੇ ਆ ਜਿਹੜੇ ਖਰੀਦਦੇ ਹਾਂ, ਚਾਹੇ ਕੋਈ ਪਿੰਡ ਵਿੱਚ ਫੇਰਾ ਲਾਉਣ ਆਉਂਦਾ ਆ, ਚਾਹੇ ਆਪਾਂ ਕਿਸੇ ਤੋਂ ਖਰੀਦਦੇ ਹਾਂ, ਉਹ ਆਪਾਂ ਨੂੰ ਝੂਠ ਬੋਲ ਕੇ ਕਹਿ ਦਿੰਦੇ ਨੇ ਕਿ ਇਹ ਜਿਹੜੇ ਚੂਚੇ ਨੇ ਇਹ ਤਿੰਨ ਮਹੀਨੇ ਦੇ ਨੇ ਜਾਂ ਦੋ ਮਹੀਨੇ ਦੇ ਨੇ, ਜਦ ਕਿ ਇਹ ਸੱਚ ਨਹੀਂ ਹੁੰਦਾ, ਉਹ ਸੱਚ ਨਹੀਂ ਦੱਸਦੇ ਹੈਗੇ। ਆਪਾਂ ਨੂੰ ਇਹ ਗੱਲ ਕਿਵੇਂ ਪਤਾ ਲੱਗੀ, ਆਪਾਂ ਕਿਉਂ ਕਹਿ ਰਹੇ ਹਾਂ? ਕਿਉਂਕਿ ਆਪਾਂ ਵੀ ਜੂਨ ਜੁਲਾਈ ਦੇ ਵਿੱਚ ਚੂਚੇ ਲੈ ਕੇ ਆਏ ਸੀ, ਸੋਰੀ, ਜੁਲਾਈ ਅਗਸਤ ਦੇ ਵਿੱਚ ਚੂਚੇ ਲੈ ਕੇ ਆਏ ਸੀ, ਪਰ ਉਹ ਜਿਹੜੀਆਂ ਮੁਰਗੀਆਂ ਆ ਹਜੇ ਤੱਕ ਆਂਡੇ ਨਹੀਂ ਦੇਣ ਲੱਗੀਆਂ, ਜਦ ਕਿ ਉਹਨਾਂ ਨੇ ਫਾਰਮ ਵਾਲਿਆਂ ਨੇ ਕਿਹਾ ਸੀ ਕਿ ਇਹ ਦੋ ਤਿੰਨ ਮੰਥ ਦੇ ਹੈਗੇ ਆ ਅਤੇ ਹੱਦ ਮਾਰ ਕੇ ਇਹ ਅਕਤੂਬਰ ਵਿੱਚ ਆਂਡੇ ਆ ਜਿਹੜੇ ਦੇਣ ਲੱਗ ਜਾਣਗੀਆਂ, ਵਧੀਆ ਮੁਰਗੀਆਂ ਤਿਆਰ ਹੋ ਜਾਣਗੀਆਂ। ਇਹ ਜਿਹੜੀਆਂ ਤੁਸੀਂ ਮੁਰਗੀਆਂ ਦੋ ਦੇਖ ਰਹੇ ਆ ਕਾਲੇ ਰੰਗ ਦੀਆਂ, ਇਹ ਵੀ ਸੇਮ ਟਾਈਮ ਦੇ ਵਿੱਚ ਆਪਾਂ ਘਰੇ ਮੁਰਗੀ ਥੱਲੇ ਆਂਡੇ ਰੱਖ ਕੇ ਚੂਚੇ ਕਢਵਾਏ ਸੀ ਅਤੇ ਇਹਨਾਂ ਵਿੱਚੋਂ ਇੱਕ ਮੁਰਗੀ ਆ ਜਿਹੜੀ ਉਹ ਆਂਡੇ ਦੇਣ ਲੱਗ ਪਈ ਆ। ਅੱਜ ਉਹਨੂੰ ਦਸ ਪੰਦਰਾਂ ਦਿਨ ਹੋ ਗਏ ਨੇ ਆਂਡੇ ਦਿੰਦੀ ਨੂੰ। ਪਰ ਜਿਹੜੀਆਂ ਦੂਸਰੀਆਂ ਮੁਰਗੀਆਂ ਨੇ, ਜਿਹੜੀਆਂ ਆਪਾਂ ਕਿਸੇ ਤੋਂ ਖਰੀਦੀਆਂ ਨੇ, ਉਹ ਹਜੇ ਤੱਕ ਉਹਨਾਂ 'ਚੋਂ ਇੱਕ ਵੀ ਮੁਰਗੀ ਆ ਜਿਹੜੀ ਆਂਡੇ ਨਹੀਂ ਦਿੰਦੀ। ਕਿਉਂ? ਕਿਉਂਕਿ ਉਹਨਾਂ ਨੇ ਫੀਡ ਪਾ ਪਾ ਕੇ ਜਿਹੜੀਆਂ ਮੁਰਗੀਆਂ ਆ ਉਹਨਾਂ ਦਾ ਵਜ਼ਨ ਆ ਜਿਹੜਾ ਉਹ ਵਧਾਇਆ ਹੁੰਦਾ ਆ, ਉਹਨਾਂ ਦੀ ਉਮਰ ਆ ਜਿਹੜੀ ਉਹ ਫੀਡ ਦੇ ਨਾਲ ਜ਼ਿਆਦਾ ਲੱਗਦੀ ਆ, ਜਦ ਕਿ ਉਹ ਹੁੰਦੀਆਂ ਇੱਕ ਮਹੀਨੇ ਦੀਆਂ ਆ ਅਤੇ ਉਹ ਦੱਸ ਦਿੰਦੇ ਨੇ ਕਿ ਇਹ ਦੋ ਮਹੀਨੇ ਦੀਆਂ ਨੇ। ਜਿਹੜੀਆਂ ਦੋ ਮਹੀਨੇ ਦੀਆਂ ਹੁੰਦੀਆਂ ਨੇ ਉਹ ਦੱਸ ਦਿੰਦੇ ਨੇ ਕਿ ਤਿੰਨ ਮਹੀਨੇ ਦੀਆਂ ਹੁੰਦੀਆਂ ਨੇ। ਸ਼ਾਇਦ ਕਈਆਂ ਨੂੰ ਮੇਰੀ ਇਹ ਗੱਲ ਜਿਹੜੀ ਆ ਬੁਰੀ ਵੀ ਲੱਗੂਗੀ, ਬੁਰੀ ਉਹਨਾਂ ਨੂੰ ਲੱਗੂਗੀ ਜਿਹੜੇ ਇਹ ਕੰਮ ਦੇ ਵਿੱਚ ਬੇਈਮਾਨੀ ਕਰਦੇ ਨੇ, ਪਰ ਬੇਈਮਾਨੀ ਕਰਕੇ ਜੇਕਰ ਚਾਰ ਪੈਸੇ ਕਮਾਓਗੇ ਉਹਦਾ ਅੱਗੇ ਜਾ ਕੇ ਨੁਕਸਾਨ ਹੀ ਹੋਊਗਾ। ਤੁਹਾਡੇ 'ਤੇ ਜਿਹੜਾ ਯਕੀਨ ਆ ਉਹ ਕਸਟਮਰ ਦਾ ਹਟ ਜਾਊਗਾ ਅਤੇ ਤੁਹਾਡੇ ਬਿਜ਼ਨਸ ਵਿੱਚ ਫਿਰ ਇੱਕਦਮ ਜਿਹੜਾ ਲੋਸਟ ਆ ਉਹ ਹੋਵੇਗਾ। ਸੋ ਬੇਈਮਾਨੀ ਦੇ ਨਾਲ ਕੰਮ ਨਾ ਕਰੋ, ਸਿੱਧੇ ਤਰੀਕੇ ਦੇ ਨਾਲ ਆ ਜਿਹੜਾ ਆਪਣੀ ਕਮਾਈ ਕਰੋ।
ਸੋ ਮੇਰਾ ਕਹਿਣ ਦਾ ਭਾਵ ਇਹੀ ਸੀ ਕਿ ਜੇਕਰ ਕੋਈ ਮੇ ਜਿਵੇਂ ਕਿ ਮੈਂ ਅਗਸਤ ਦੇ ਵਿੱਚ ਚੂਚੇ ਲੈ ਕੇ ਆਈ ਸੀ, ਤਾਂ ਤੁਹਾਨੂੰ ਜੇਕਰ ਕਿਸੇ ਨੇ ਕਿਹਾ ਆ ਵੀ ਨਵੰਬਰ ਦੇ ਵਿੱਚ ਜਾਂ ਅਕਤੂਬਰ ਦੇ ਵਿੱਚ ਇਹ ਚੂਚੇ ਜਿਹੜੇ ਆ ਆਂਡੇ ਦੇਣ, ਸੋਰੀ, ਮੁਰਗੀਆਂ ਜਿਹੜੀਆਂ ਆਂਡੇ ਦੇਣ ਲੱਗ ਜਾਊਗੀਆਂ, ਅਤੇ ਤੁਸੀਂ ਥੋੜ੍ਹਾ ਵੇਟ ਕਰੋ। ਜੇਕਰ ਉਹਨੇ ਅਕਤੂਬਰ ਦੇ ਵਿੱਚ ਕਿਹਾ ਆ ਤਾਂ ਨਵੰਬਰ ਜਾਂ ਦਸੰਬਰ ਦੇ ਵਿੱਚ ਮੁਰਗੀਆਂ ਆਂਡੇ ਦੇਣਗੀਆਂ। ਜੇਕਰ ਨਵੰਬਰ ਦੇ ਵਿੱਚ ਕਿਹਾ ਆ ਤਾਂ ਜਨਵਰੀ ਜਾਂ ਫਰਵਰੀ ਦੇ ਵਿੱਚ ਆਂਡੇ ਦੇਣ ਲੱਗ ਜਾਣਗੀਆਂ, ਕਿਉਂਕਿ ਉਹਨਾਂ ਨੇ ਜਿਹੜਾ ਪ੍ਰੋਪਰ ਆਪਾਂ ਨੂੰ ਉਮਰ ਆ ਮੁਰਗੀਆਂ ਦੀ, ਉਹ ਨਹੀਂ ਦੱਸਦੇ। ਸੋ ਮੁਰਗੀਆਂ ਆਂਡੇ ਆ ਜਿਹੜੇ ਉਹ ਜ਼ਰੂਰ ਦੇਣਗੀਆਂ, ਬਸ ਥੋੜ੍ਹਾ ਜਿਹਾ ਆਪਣੇ ਜਿਹੜੇ ਜਿਹੜਾ ਟਾਈਮ ਉਹਨਾਂ ਨੇ ਦੱਸਿਆ ਉਹ ਤੋਂ ਇੱਕ ਮਹੀਨਾ ਹੈ ਜਿਹੜਾ ਵਧਾ ਕੇ ਹੀ ਸੋਚੋ ਕਿ ਇਸ ਮਹੀਨੇ ਜਿਹੜੇ ਮੁਰਗੀਆਂ ਆ ਆਂਡੇ ਦੇਣਗੀਆਂ। ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।